ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਪੰਜਾਬ ਨਿਊਜ਼ ਦੇ ਨਾਲ। ਅੱਜ ਆਪਾਂ ਗੱਲਬਾਤ ਕਰਾਂਗੇ ਕੁਝ ਨੁਕਤਿਆਂ ਤੇ, ਜਿਵੇਂ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਵੀਹ ਸੌ ਚੌਵੀ ਨੂੰ ਅਕਾਲੀ ਦਲ ਬਾਰੇ ਜੋ ਫੈਸਲੇ ਹੋਏ, ਉਹਨੂੰ ਕੀ ਅਕਾਲੀ ਦਲ ਨੇ ਮੰਨਿਆ, ਉਹਦੇ ਵਿੱਚ ਕੁਝ ਨੁਕਤਿਆਂ ਤੇ ਅਕਾਲੀ ਦਲ ਪਿੱਛੇ ਹਟ ਰਿਹਾ ਹੈ ਤੇ ਇਹਦੇ ਸੰਬੰਧ ਦੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਕੋਈ ਬਿਆਨ ਜਾਂ ਇਹਦੇ ਬਾਰੇ ਕਿਹਾ ਨਹੀਂ ਜਾ ਰਿਹਾ ਵੀ ਅਕਾਲੀ ਦਲ ਕਿਉਂ ਨਹੀਂ ਮੰਨ ਰਿਹਾ। ਕੁਝ ਚੀਜ਼ਾਂ ਨੂੰ ਲੈ ਕੇ ਤਾਂ ਸਮਾਂ ਵੱਧ ਸਮਾਂ ਸੀਗਾ ਵੀ ਇਹ ਸਮੇਂ ਦੇ ਵਿੱਚ ਅਕਾਲੀ ਦਲ ਨੇ ਇਹ ਫੈਸਲੇ ਮੰਨਣੇ ਆ। ਅਕਾਲ ਤਖ਼ਤ ਸਾਹਿਬ ਤੋਂ ਦੋ ਦਸੰਬਰ ਵੀਹ ਸੌ ਚੌਵੀ ਨੂੰ ਜੋ ਇੱਕ ਹੁਕਮਨਾਮਾ ਹੋਇਆ ਸੀ, ਉਹਦੇ ਵਿੱਚ ਇੱਕ ਪੁਆਇੰਟ ਇਹ ਵੀ ਸੀ ਵੀ ਜੋ ਅਕਾਲੀ ਦਲ ਦੇ ਪ੍ਰਧਾਨ ਨੇ, ਉਹਦੇ ਸਮੇਤ ਜਿੰਨੇ ਵੀ ਅਹੁਦੇਦਾਰ ਨੇ ਹੈਗੇ ਆ, ਉਹ ਤਿੰਨ ਦਿਨਾਂ ਦੇ ਵਿੱਚ ਆਪਣੇ ਅਸਤੀਫੇ ਦੇ ਕੇ ਇਸ ਦੀ ਜਾਣਕਾਰੀ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਦੇਣ। ਭਾਵ ਦੋ ਦਸੰਬਰ ਤੋਂ ਲੈ ਕੇ ਪੰਜ ਦਸੰਬਰ ਨੂੰ ਅਕਾਲੀ ਦਲ ਦੇ ਪ੍ਰਧਾਨ ਤੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਸੀਗੇ, ਉਹਨਾਂ ਨੇ ਅਹੁਦੇ ਤੋਂ ਅਸਤੀਫਾ ਦੇ ਕੇ ਇਹ ਜਾਣਕਾਰੀ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਭੇਜਣੀ ਸੀ। ਕੀ ਇਹ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਜਾਣਕਾਰੀ ਭੇਜੀ ਗਈ? ਕਿਉਂਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਬਣੇ ਰਹੇ, ਉਹ ਮੀਟਿੰਗਾਂ ਵੀ ਸੱਦਦੇ ਰਹੇ ਇਸ ਸਮੇਂ ਦੇ ਦਰਮਿਆਨ ਹੀ। ਤੇ ਦੂਸਰੀ ਗੱਲ, ਅਕਾਲ ਤਖ਼ਤ ਸਾਹਿਬ ਵੱਲੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ, ਉਹਦੇ ਵਿੱਚ ਗੱਲ ਹੋਈ ਸੀ ਵੀ ਜਿਹੜੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਹੈ, ਉਹ ਸਿੱਖ ਪੰਥ ਦੀ ਅਗਵਾਈ ਕਰਨ ਦੇ ਯੋਗ ਨਹੀਂ ਰਹੀ। ਭਾਵ ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਜਿੰਨੇ ਵੀ ਆਗੂ ਹੈਗੇ ਆ, ਚਾਹੇ ਉਹ ਸੁਧਾਰ ਲਹਿਰ ਬਾਰੇ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਧੜਾ ਸੀ, ਉਹ ਜਿਹੜਾ ਹੈਗਾ ਅਗਵਾਈ ਕਰਨ ਦੇ ਯੋਗ ਨਹੀਂ ਰਿਹਾ। ਤਾਂ ਫਿਰ ਬਲਵਿੰਦਰ ਸਿੰਘ ਭੂੰਦੜ ਜਿਹੜੇ ਹੈਗੇ ਆ, ਉਹ ਕਿਸ ਹੈਸੀਅਤ ਨਾਲ ਜਿਹੜੇ ਹੈਗੇ ਆ ਪ੍ਰੈਸ 'ਚ ਜਾਂਦੇ ਰਹੇ, ਪਾਰਟੀ ਦੀ ਅਗਵਾਈ ਕਰਦੇ ਰਹੇ? ਫਿਰ ਕਿਸ ਹੈਸੀਅਤ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਮੁਕਤਸਰ ਸਾਹਿਬ ਦੀ ਜਿਹੜੀ ਮਾਘੀ ਦਾ ਆਪਣਾ ਜੋੜ ਮੇਲਾ ਹੁੰਦਾ, ਉੱਥੇ ਜਿਹੜਾ ਹੈਗਾ ਜਿਹੜਾ ਸੰਗਤਾਂ ਨੂੰ ਬੇਨਤੀ ਕੀਤੀ, ਲੋਕਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਜਿਹੜਾ ਹੈਗਾ ਇੱਥੇ ਆਉਣਾ ਹੈ? ਜਦੋਂ ਉਹ ਅਗਵਾਈ ਕਰਨ ਦੇ ਯੋਗ ਨਹੀਂ, ਤਾਂ ਉਹ ਫਿਰ ਕਿਸ ਤਰ੍ਹਾਂ ਪ੍ਰੈਸ ਕਾਨਫਰੰਸ ਜਾਂ ਲੋਕਾਂ ਨੂੰ ਸੱਦੇ ਦੇ ਰਹੇ ਆ? ਇਹ ਕਾਫੀ ਵੱਡੇ ਸਵਾਲ ਹੈਗੇ ਆ। ਤੇ ਇਸ ਦੇ ਨਾਲ ਹੀ ਜਿਹੜਾ ਹੈਗਾ ਭਰਤੀ ਦੀ ਜਿਹੜੀ ਗੱਲ ਸੀਗੀ ਵੀ ਅਕਾਲ ਤਖ਼ਤ ਸਾਹਿਬ ਵੱਲੋਂ ਕਿਹਾ ਗਿਆ ਵੀ ਸੱਤ ਮੈਂਬਰਾਂ ਦੀ ਅਗਵਾਈ 'ਚ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਵੇਗੀ, ਪਰ ਜਿਹੜੇ ਅਕਾਲੀ ਦਲ ਦੇ ਲੀਡਰ ਹੈਗੇ, ਉਹਨਾਂ ਨੇ ਜਿਹੜੀ ਉਹ ਸੱਤ ਮੈਂਬਰੀ ਕਮੇਟੀ ਅਕਾਲ ਤਖ਼ਤ ਸਾਹਿਬ ਤੋਂ ਬਣਾਈ ਸੀ, ਉਹਨਾਂ ਤੋਂ ਬਿਨਾਂ ਭਰਤੀ ਸ਼ੁਰੂ ਕਰ ਲਈ। ਮਤਲਬ ਜੇ ਆਪਾਂ ਅੱਜ ਗੱਲ ਕਰ ਰਹੇ ਹਾਂ ਪੰਜ ਫਰਵਰੀ ਦੇ ਵਿੱਚ ਤੇ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਆਇਆ, ਦੋ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, ਉਹਦੇ 'ਚ ਜਿਹੜੀ ਹੈਗੀ ਸੱਤ ਮੈਂਬਰੀ ਕਮੇਟੀ ਭਰਤੀ ਨਹੀਂ ਸ਼ੁਰੂ ਕਰ ਸਕੀ। ਫਿਰ ਅਕਾਲੀ ਦਲ ਨੇ ਜਿਹੜੀ ਭਰਤੀ ਸ਼ੁਰੂ ਕੀਤੀ, ਉਹਦੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜਾਂ ਉਹ ਸੱਤ ਮੈਂਬਰੀ ਜਿਹੜੀ ਕਮੇਟੀ ਹੈ ਉਹਦਾ ਆਬਜੈਕਸ਼ਨ ਕਿਉਂ ਨਹੀਂ ਆਇਆ? ਤਾਂ ਜਦੋਂ ਅਕਾਲ ਤਖ਼ਤ ਸਾਹਿਬ ਨੇ ਕਿਹਾ ਵੀ ਇਹ ਜਿਹੜੀ ਮੰਨ ਲਓ ਜਥੇਬੰਦੀ ਆ ਅਕਾਲੀ ਦਲ, ਇਹਦੇ ਜਿਹੜੇ ਆਗੂ ਆ ਉਹ ਅਗਵਾਈ ਕਰਨ ਦੇ ਯੋਗ ਨਹੀਂ, ਤਾਂ ਫਿਰ ਉਹ ਭਰਤੀ ਕਿਸ ਤਰ੍ਹਾਂ ਸ਼ੁਰੂ ਕਰ ਸਕਦੇ ਆ? ਇਹ ਸਵਾਲ ਕਾਫੀ ਵੱਡੇ ਨੇ, ਕਿਉਂਕਿ ਅਕਾਲੀ ਦਲ ਹੁਕਮਨਾਮੇ ਤੋਂ ਬਚ ਕੇ ਨਿਕਲ ਰਿਹਾ ਹੈ। ਲੋਕਾਂ 'ਚ ਜਿਹੜਾ ਭੰਬਲ ਭੂਸਾ ਪਾਇਆ ਜਾ ਰਿਹਾ ਹੈ ਵੀ ਅਸੀਂ ਭਰਤੀ ਮੁਹਿੰਮ ਸ਼ੁਰੂ ਕਰਤੀ। ਅਕਾਲ ਤਖ਼ਤ ਸਾਹਿਬ ਨੇ ਕਿਹਾ ਸੀ ਵੀ ਛੇ ਮਹੀਨਿਆਂ 'ਚ ਭਰਤੀ ਕਰਨੀ ਹੈ, ਮੈਂਬਰ ਬਣਾਉਣੇ ਆ, ਡੈਲੀਗੇਟ ਬਣਾਉਣੇ ਆ, ਫਿਰ ਪ੍ਰਧਾਨ ਬਣਾਉਣੇ ਆ। ਤੇ ਦੂਜੇ ਪਾਸੇ ਅਕਾਲੀ ਦਲ ਦੇ ਲੀਡਰ ਜਿਨ੍ਹਾਂ ਨੂੰ ਕਿਹਾ ਗਿਆ ਵੀ ਤੁਸੀਂ ਅਗਵਾਈ ਕਰਨ ਦੇ ਯੋਗ ਨਹੀਂ, ਉਹ ਕਹਿੰਦੇ ਵੀ ਅਸੀਂ ਇੱਕ ਮਾਰਚ ਨੂੰ ਆਪਣਾ ਪ੍ਰਧਾਨ ਚੁਣਨਾ ਹੈ। ਹੁਣ ਤੁਸੀਂ ਇੱਥੇ ਫਰਕ ਦੇਖ ਸਕਦੇ ਹੋ ਵੀ ਅਕਾਲ ਤਖ਼ਤ ਸਾਹਿਬ ਨੇ ਛੇ ਮਹੀਨਿਆਂ ਦਾ ਕਿਹਾ ਸੀ ਤੇ ਇਹਨਾਂ ਕੋਲ ਜਦੋਂ ਕੋਈ ਅਧਿਕਾਰ ਹੀ ਨਹੀਂ, ਇਹ ਮੈਂਬਰਸ਼ਿਪ ਕੱਟੀ ਜਾ ਰਹੇ ਨੇ ਤੇ ਅਕਾਲੀ ਦਲ ਵੱਲੋਂ ਕਿਹਾ ਜਾ ਰਿਹਾ ਵੀ ਇੱਕ ਮਾਰਚ ਨੂੰ ਪ੍ਰਧਾਨ ਬਣਾਇਆ ਜਾਊ। ਪਰ ਪੂਰੇ ਭਾਰਤ ਦੇ ਵਿੱਚ ਤੁਸੀਂ ਕੋਈ ਸਿਆਸੀ ਪਾਰਟੀ ਜਦੋਂ ਕੋਈ ਭਰਤੀ ਕਰਦੀ ਹੈ ਤਾਂ ਉਹ ਦੋ ਤਿੰਨ ਮਹੀਨਿਆਂ 'ਚ ਕਿਹੜੀ ਭਰਤੀ ਹੋਊ? ਜਦੋਂ ਕਿ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਹੁਕਮਨਾਮਾ ਹੈ ਉਹਦੇ ਵਿੱਚ ਕਿਹਾ ਗਿਆ ਸੀ ਵੀ ਬੋਕਸ ਜਿਹੜੀ ਭਰਤੀ ਆ ਉਹ ਨਹੀਂ ਹੋਣੀ ਚਾਹੀਦੀ, ਜਿਹੜੇ ਆਧਾਰ ਕਾਰਡ ਵਗੈਰਾ ਚੈੱਕ ਕਰਕੇ ਉਹ ਭਰਤੀ ਹੋਣੀ ਚਾਹੀਦੀ ਹੈ। ਤਾਂ ਜਿਹੜਾ ਹੁਣ ਭਰਤੀ ਸ਼ੁਰੂ ਕੀਤੀ ਹੈ, ਦੋ ਤਿੰਨ ਮਹੀਨਿਆਂ ਬਾਅਦ ਇੱਕ ਮਾਰਚ ਨੂੰ ਜਿਹੜਾ ਹੈਗਾ ਕਹਿੰਦੇ ਵੀ ਪ੍ਰਧਾਨ ਚੁਣਨਾ, ਇਹ ਫਿਰ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਭਰਤੀ ਹੋਊਗੀ। ਤੇ ਜੋ ਅਗਵਾਈ ਕਰਨ ਦੇ ਯੋਗ ਨਹੀਂ ਤਾਂ ਫਿਰ ਭਰਤੀ ਕਿਉਂ ਸ਼ੁਰੂ ਕੀਤੀ ਗਈ? ਇਹਦੇ ਤੇ ਜਥੇਦਾਰ ਰਘਵੀਰ ਸਿੰਘ ਜੋ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਉਹ ਵੀ ਚੁੱਪ ਨੇ, ਉਹਨਾਂ ਦੀ ਚੁੱਪ ਤੇ ਵੀ ਕਈ ਸਵਾਲ ਉੱਠ ਰਹੇ ਨੇ। ਤੇ ਜੋ ਕਮੇਟੀ ਬਣਾਈ ਸੀਗੀ ਭਰਤੀ ਦੇ ਲਈ ਅਕਾਲ ਤਖ਼ਤ ਸਾਹਿਬ ਵੱਲੋਂ ਸੱਤ ਮੈਂਬਰੀ, ਜਿਹਦੇ ਹੈੱਡ ਹਰਜਿੰਦਰ ਸਿੰਘ ਧਾਮੀ ਸੀਗੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਕਮੇਟੀ ਦੇ ਪ੍ਰਧਾਨ ਸੀਗੇ, ਤੇ ਫਿਰ ਉਹਨਾਂ ਨੇ ਭਰਤੀ ਕਿਉਂ ਨਹੀਂ ਸ਼ੁਰੂ ਕੀਤੀ, ਉਹ ਚੁੱਪ ਕਿਉਂ ਕਰ ਗਏ? ਇਸ ਕਰਕੇ ਸਵਾਲ ਹਰਜਿੰਦਰ ਸਿੰਘ ਧਾਮੀ ਤੇ ਵੀ ਹੈਗਾ। ਤੇ ਅਖੀਰ ਵਿੱਚ ਜਿਹੜੀ ਆਪਾਂ ਨੁਕਤੇ ਦੀ ਗੱਲ ਕਰਾਂਗੇ ਵੀ ਅਕਾਲ ਤਖ਼ਤ ਸਾਹਿਬ ਵੱਲੋਂ ਜਿਹੜਾ ਹੈਗਾ ਪ੍ਰਕਾਸ਼ ਸਿੰਘ ਬਾਦਲ ਤੋਂ ਜਿਹੜਾ ਹੈਗਾ ਫਕਰੇ ਕੌਮ ਵਾਪਸ ਲਿਆ ਗਿਆ। ਤਾਂ ਇਹ ਸਾਰੀਆਂ ਚੀਜ਼ਾਂ ਆਪਾਂ ਦੇਖਦੇ ਹਾਂ ਵੀ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਸੱਤਾ 'ਚ ਆਏ, ਉਹ ਜਿਹੜੇ ਸਿੱਖ ਮਸਲੇ ਸੀਗੇ, ਸਿੱਖਾਂ ਦੇ ਨਾਲ ਜਿਹੜੇ ਪੰਜਾਬ ਦੇ ਮਸਲੇ, ਪੰਜਾਬ ਤੇ ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਹਾਂ ਤਾਂ ਇੱਕੋ ਤਰ੍ਹਾਂ ਦੇ ਮਸਲੇ ਆ ਇਹ। ਤਾਂ ਉਹਦੇ ਵਿੱਚ ਜਦੋਂ ਜਿਹੜੇ ਉਹ ਮਸਲੇ ਸੀਗੇ, ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਹੀ ਸੱਤਾ ਤੋਂ ਉਹ ਆਉਂਦੇ ਆ ਉਹ ਪਾਸੇ ਹਟ ਜਾਂਦੇ ਸੀ। ਇਸ ਕਰਕੇ ਜਿਹੜਾ ਇੱਥੋਂ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ, ਸੁਮੇਧ ਸਿੰਘ ਸੈਣੀ ਨੂੰ ਡੀ ਡੀਜੀਪੀ ਲਾਉਣਾ, ਹੋਰ ਬਹੁਤ ਕੁਝ ਵਾਪਰਿਆ, ਨਕੋਦਰ ਦਾ ਕਾਂਡ ਲਾ ਲਓ ਤੇ ਸਿੰਘਾਂ ਤੇ ਜਿਹੜਾ ਗੋਲੀਆਂ ਚਲਾਉਣੀਆਂ, ਇਹ ਸਾਰੇ ਜਿਹੜੀਆਂ ਘਟਨਾਵਾਂ ਸੀਗੀਆਂ, ਇਸ ਕਰਕੇ ਅਕਾਲ ਤਖ਼ਤ ਸਾਹਿਬ ਵੱਲੋਂ ਪ੍ਰਕਾਸ਼ ਸਿੰਘ ਬਾਦਲ ਤੋਂ ਫਕਰੇ ਕੌਮ ਵਾਪਸ ਲਿਆ ਗਿਆ। ਤਾਂ ਇਹਦੇ ਅ, ਜਦੋਂ ਅ, ਮਾਘੀ ਦੇ ਜੋੜ ਮੇਲੇ ਤੇ ਸੁਖਬੀਰ ਸਿੰਘ ਬਾਦਲ ਨੇ ਇਕੱਠ ਸੱਦਿਆ ਤਾਂ ਉੱਥੇ ਜਿਹੜੇ ਲੋਕ ਪਹੁੰਚੇ ਸੀਗੇ ਇਹਨਾਂ ਦੀ ਰੈਲੀ 'ਚ, ਉਹਨਾਂ ਤੋਂ ਹੱਥ ਖੜੇ ਕਰਾ ਕੇ ਇੱਕ ਹਿਸਾਬ ਨਾਲ ਅਕਾਲ ਤਖ਼ਤ ਸਾਹਿਬ ਦੇ ਵਿਰੋਧ ਵਿੱਚ ਬਾਹਾਂ ਖੜੀਆਂ ਕਰਾਈਆਂ ਗਈਆਂ ਕਿ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਸਨਮਾਨ ਲਿਆ ਗਿਆ ਹੈ, ਫਕਰੇ ਕੌਮ, ਉਹਨਾਂ ਤੋਂ ਇੱਕ ਹਿਸਾਬ ਦਾ ਖੋਹਿਆ ਗਿਆ ਹੈ, ਉਹ ਵਾਪਸ ਕੀਤਾ ਜਾਵੇ। ਇਹ ਪਹਿਲੀ ਵਾਰ ਅਕਾਲੀ ਦਲ ਦੇ ਸਿੱਖ ਸਿਆਸਤ ਜਾਂ ਪੰਥਕ ਸਿਆਸਤ ਦੇ ਵਿੱਚ ਪਹਿਲੀ ਵਾਰ ਗੱਲ ਆਈ ਹੈ ਵੀ ਇਸ ਤਰ੍ਹਾਂ ਲੋਕਾਂ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਖਿਲਾਫ ਕੀਤਾ ਗਿਆ ਹੋਵੇ, ਵੀ ਜੋ ਹੁਕਮਨਾਮਾ ਹੋ ਗਿਆ ਉਹਦੇ ਅਮ, ਵਿਰੋਧ ਦੇ ਵਿੱਚ ਇਸ ਤਰ੍ਹਾਂ ਖੁੱਲ੍ਹੇਆਮ ਚੈਲੰਜ ਅੱਜ ਤੱਕ ਕਿਸੇ ਵੀ ਧਿਰ ਜਾਂ ਕਿਸੇ ਵਿਅਕਤੀ ਨੇ ਨਹੀਂ ਕੀਤਾ। ਇਸ ਕਰਕੇ ਜਿਹੜੀਆਂ ਘਟਨਾਵਾਂ ਹੈਗੀਆਂ ਇਹ ਕਾਫੀ ਮਹੱਤਵਪੂਰਨ ਹੈਗੀਆਂ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਕਹਿੰਦੀ ਹੈ ਵੀ ਅਸੀਂ ਪੰਥਕ ਪਾਰਟੀ, ਇੱਕ ਪਾਸੇ ਉਹ ਕਹਿੰਦੇ ਆ ਸਿੱਖਾਂ ਦੀ ਨੁਮਾਇੰਦਗੀ ਨੁਮਾਇੰਦਗੀ ਕਰਦੇ, ਇੱਕ ਪਾਸੇ ਉਹ ਕਹਿੰਦੇ ਆ ਵੀ ਸਾਨੂੰ ਚੋਣ ਕਮਿਸ਼ਨ ਇਸ ਤਰ੍ਹਾਂ ਕਹੂਗਾ। ਇਹ ਜਿਹੜੇ ਅ, ਦੋਹਰੇ ਅ, ਫਾਰਮੂਲੇ ਹੈਗੇ ਆ ਅਕਾਲੀ ਦਲ ਦੇ ਲੀਡਰਾਂ ਦੇ, ਕਾਫੀ ਅ, ਖਤਰਨਾਕ ਹੋ ਸਕਦੇ ਨੇ ਉਹਨਾਂ ਦੀ ਸਿਆਸਤ ਦੇ ਲਈ, ਕਿਉਂਕਿ ਅ, ਜਿਹੜੇ ਪੰਜਾਬ ਦੇ ਲੋਕ ਆ ਬਹੁਤ ਵਾਰ ਅਕਾਲੀ ਦਲ ਨੂੰ ਰਿਜੈਕਟ ਕਰ ਚੁੱਕੇ ਆ, ਕਿਉਂਕਿ ਉਹਨਾਂ ਦੀ ਜਿਹੜੀ ਨੁਮਾਇੰਦਗੀ ਕਰ ਰਹੀ ਸੀ ਕਿਸੇ ਸਮੇਂ ਪਾਰਟੀ, ਉਹ ਹੁਣ ਨਹੀਂ ਰਹੀ। ਇਸ ਕਰਕੇ ਅਕਾਲ ਤਖ਼ਤ ਸਾਹਿਬ ਨੂੰ ਵੀ ਇਸ ਮਸਲੇ ਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ। ਜਥੇਦਾਰ ਰਘਬੀਰ ਸਿੰਘ ਨੂੰ ਇਸ ਤੇ ਸਖਤ ਸਟੈਂਡ ਲੈਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਜੇ ਹੁਕਮ ਦੀ ਭਾਵ ਜੇ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਹੋ ਰਹੀ ਹੈ ਤਾਂ ਉਹਨਾਂ ਦੇ ਕਿਰਦਾਰ ਤੇ ਹੀ ਕੱਲ ਨੂੰ ਉਂਗਲ ਉ- ਚੱਕੀ ਜਾਣੀ ਹੈ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।